Mukerian ਦੇ ਪਿੰਡ ਮਨਸੂਰਪੁਰ 'ਚ ਰੇਡ ਕਰਨ ਗਈ Hoshiarpur ਸੀਆਈਏ ਸਟਾਫ ਦੇ ਇੱਕ ਨੌਜਵਾਨ ਮੁਲਾਜ਼ਮ ਦੀ ਗੋਲੀ ਲੱਗਣ ਨਾਲ ਮੌਤ ਹੋ ਜਾਣ ਦੀ ਮੰਦਭਾਗੀ ਖਬਰ ਸਾਹਮਣੇ ਆਈ ਹੈ। ਹਾਲਾਂਕਿ ਗੰਭੀਰ ਹਾਲਤ ਵਿੱਚ ਨੌਜਵਾਨ ਅੰਮ੍ਰਿਤਪਾਲ, ਜੋ ਕਿ ਸੀਨੀਅਰ ਕਨਸਟੇਬਲ ਸੀ, ਉਸ ਨੂੰ ਨਿੱਜੀ ਹਸਪਤਾਲ 'ਚ ਦਾਖਲ ਕਰਾਇਆ ਜਾਂਦਾ ਹੈ, ਜਿੱਥੇ ਇਲਾਜ ਦੌਰਾਨ ਉਸ ਦੀ ਮੌਤ ਹੋ ਗਈ। ਦੱਸਿਆ ਜਾ ਰਿਹਾ ਹੈ ਕਿ ਅੱਜ Hoshiarpur ਸੀਆਈਏ ਸਟਾਫ ਦੀ ਟੀਮ Mukerian ਦੇ ਪਿੰਡ ਮਨਸੂਰਪੁਰ 'ਚ ਰੇਡ ਕਰਨ ਗਈ ਸੀ। ਇਸੇ ਦੌਰਾਨ ਸੀਆਈਏ ਸਟਾਫ ਦੇ ਮੁਲਾਜ਼ਮ ਤੇ ਇੱਕ ਵਿਅਕਤੀ ਵੱਲੋਂ ਗੋਲੀ ਚਲਾ ਦਿੱਤੀ ਗਈ, ਜਿਸ ਕਾਰਨ ਉਸ ਦੀ ਮੌਤ ਹੋ ਗਈ। ਜਾਣਕਾਰੀ ਮੁਤਾਬਿਕ ਪੁਲਿਸ ਨੂੰ ਨਜਾਇਜ਼ ਅਸਲੇ ਦੀ ਖਬਰ ਸੀ ਤੇ ਜਦੋਂ Hoshiarpur ਸੀਆਈਏ ਸਟਾਫ ਦੀ ਇੱਕ ਟੀਮ ਰੇਡ ਕਰਨ ਪਹੁੰਚਦੀ ਹੈ ਤਾਂ ਰਾਣਾ ਨਾਮ ਦੇ ਵਿਅਕਤੀ ਵੱਲੋਂ ਫਾਇਰਿੰਗ ਕਰ ਦਿੱਤੀ ਜਾਂਦੀ ਹੈ ਤੇ ਗੋਲੀ ਅੰਮ੍ਰਿਤਪਾਲ ਦੇ ਲੱਗਦੀ ਹੈ, ਜਿਸ ਤੋਂ ਬਾਅਦ ਤੁਰੰਤ ਉਸ ਨੂੰ ਹਸਪਤਾਲ 'ਚ ਭਰਤੀ ਕਰਾਇਆ ਜਾਂਦਾ ਹੈ, ਜਿੱਥੇ ਉਸ ਦੀ ਮੌਤ ਹੋ ਜਾਣ ਦੀ ਖਬਰ ਸਾਹਮਣੇ ਆ ਰਹੀ ਹੈ।
ਕੀ ਗੱਲ ਹੋਈ ਅੱਜ?
ਕੀ ਸੀ ਸਾਰਾ ਮਾਮਲਾ ਜੀ?
ਕੀ ਹੈਗਾ ਅੱਜ ਹੋਇਆ?
ਇਹ ਸੀਆਈਏ ਸਟਾਫ Hoshiarpur ਤੋਂ ਇੱਕ ਰੇਡਿੰਗ ਟੀਮ ਅੱਜ ਪਿੰਡ ਮਨਸੂਰਪੁਰ Mukerian ਆਈ ਸੀ, ਜਿੱਥੇ ਇੱਕ ਵੈਪਨ ਦੀ ਇਨਫੋਰਮੇਸ਼ਨ ਸੀ। ਤਾਂ ਉੱਥੇ ਜਦੋਂ ਰੇਡ ਕੀਤਾ ਤਾਂ ਉਹ ਜਿਹੜਾ ਅਕਿਊਜ਼ ਸੀਗਾ ਰਾਣਾ ਮਨਸੂਰਪੁਰ ਤੋਂ, ਉਹਨੇ ਇੱਕ ਬੁਲੇਟ ਫਾਇਰ ਕੀਤਾ ਸਾਡੇ ਮੁਲਾਜ਼ਮ ਤੇ। ਉਹ ਬੁਲੇਟ ਜਿਹੜੀ ਹੈ ਉਹ ਅੰਮ੍ਰਿਤਪਾਲ ਸਿੰਘ ਸੀਨੀਅਰ ਕਾਂਸਟੇਬਲ ਹੈ, ਉਸਦੇ ਲੱਗੀ, ਜਿਹਦਾ ਕਿ ਇੱਥੇ ਇਲਾਜ ਚੱਲ ਰਿਹਾ ਸੀ। ਬਹੁਤ ਕ੍ਰਿਟੀਕਲ ਕੰਡੀਸ਼ਨ ਹੈ।
ਇਹ ਜਿਸ ਬੰਦਾ ਅਕਿਊਜ਼ ਸੀਗਾ ਜੀ, ਇਸ਼ਤਿਹਾਰੀ ਕੋਈ ਹੈਗਾ ਜੀ ਬੰਦਾ ਕੀ ਉਹਦੀ?
ਹਾਂਜੀ, ਹੁਣ ਕਿੱਦਾਂ ਉਹਨਾਂ ਦਾ ਕੀ?
ਉਹ ਤੁਹਾਨੂੰ ਬਾਅਦ ਚ ਦੱਸਾਂਗੇ।
ਅੱਛਾ ਜੀ। ਮੌਜੂਦਾ ਕੀ ਹਾਲਾਤ ਨੇ ਆਪਣੇ ਕਾਂਸਟੇਬਲ ਦੇ?
ਹੁਣ ਕੀ ਹਾਲ?
ਕ੍ਰਿਟੀਕਲ ਹੈਗਾ, ਉਹਦੀ ਸਿਚੁਏਸ਼ਨ ਜਿਹੜੀ ਹੈ ਔਰ ਇਲਾਜ ਚੱਲ ਰਿਹਾ।
ਠੀਕ ਹੈ ਸਰ, thank you. ਅੱਜ ਕੋਈ ਇਹ ਹਸਪੀਟਲ ਕੇਸ ਹੈ, ਕੀ ਹੈ?
ਪੇਸ਼ੈਂਟ ਕੋਈ ਗੈਂਗਸਟਰ ਨੇ ਉਹਨਾਂ ਨੂੰ ਗੋਲੀ ਮਾਰ ਦਿੱਤੀ ਅਤੇ ਪੇਸ਼ੈਂਟ ਸਾਡੇ ਹਸਪੀਟਲ ਪਹੁੰਚਿਆ। ਪੇਸ਼ੈਂਟ ਬਹੁਤ ਹੀ ਜ਼ਿਆਦਾ ਕ੍ਰਿਟੀਕਲ ਸੀਗਾ, ICU ਵਿੱਚ ਪ੍ਰੈਜ਼ੈਂਟਲੀ ਆਪਾਂ ਉਹਨੂੰ ਦੇਖ ਰਹੇ ਹਾਂ। ਠੀਕ ਹੈ।
ਓਕੇ ਜੀ, thank you.